ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੀ ਪਤਨੀ ਤੇ ਜਵਾਕ ਦੇ ਨਾਲ ਉਸ ਨਗਰ ਦੇ ਵਿੱਚ ਰਹਿੰਦਾ ਸੀ। ਕਹਿੰਦੇ ਦਿਹਾੜੀ ਕਰਦਾ ਤੇ ਉਸ ਦੇ ਨਾਲ ਆਪਣੇ ਬਾਲ ਬੱਚੇ ਨੂੰ ਪਾਲਦਾ ਤੇ ਘਰ ਖਰਚ ਚਲਾਉਂਦਾ। ਪਰ ਕਹਿੰਦੇ ਹੌਲੀ ਹੌਲੀ ਉਸ ਨੂੰ ਦਿਹਾੜੀ ਦੱਪਾ ਮਿਲਣਾ ਬੰਦ ਹੋ ਗਿਆ। ਕਹਿੰਦੇ ਹੁਣ ਹਾਲ ਐਵੇਂ ਦਾ ਹੋ ਗਿਆ ਕਿ ਇੱਕ ਦਿਨ ਖਾਣ ਨੂੰ ਮਿਲਦਾ ਤੇ ਇੱਕ ਦਿਨ ਖਾਣ ਨੂੰ ਨਾ ਮਿਲਦਾ। ਕਹਿੰਦੇ ਹਾਲਾਤ ਇੰਨੇ ਮਾੜੇ ਸਨ, ਆਪ ਤਾਂ ਭੁੱਖੇ ਰਹਿ ਲੈਂਦੇ ਪਰ ਜਵਾਕ ਜਿਹੜਾ ਸੀ ਉਹ ਤਾਂ ਹਜੇ ਛੋਟਾ ਸੀ, ਉਸ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਸੀ। ਕਹਿੰਦੇ ਘਰ ਵਾਲੀ ਨੇ ਕਿਹਾ ਕਿ ਤੂੰ ਨਾਲ ਦੇ ਨਗਰ ਦੇ ਵਿੱਚ ਜਾ, ਉੱਥੋਂ ਕੁਝ ਕਮਾ ਕੇ ਲੈ ਆਵੀਂ, ਐਵੇਂ ਤਾਂ ਨਹੀਂ ਸਰਨਾ, ਆਪਾਂ ਤਾਂ ਭੁੱਖੇ ਰਹਿ ਲੈਂਦੇ ਹਾਂ ਪਰ ਇਸ ਤੋਂ ਭੁੱਖਾ ਨਹੀਂ ਰਿਹਾ ਜਾਂਦਾ। ਹੁਣ ਅਗਲੇ ਦਿਨ ਉਹ ਤੁਰੀ ਜਾਂਦਾ, ਤੁਰਦੇ ਤੁਰਦੇ ਮਨ 'ਚ ਸੋਚਦਾ ਕਿ ਪਰਮਾਤਮਾ ਤਾਂ ਕਰਮਾਂ ਦੇ ਹਿਸਾਬ ਦੇ ਨਾਲ ਵੰਡਦਾ ਹੈ, ਪਰ ਮੈਂ ਕੀ ਐਸਾ ਮਾੜਾ ਕਰਮ ਕੀਤਾ ਹੈ ਜਿਸ ਦੇ ਬਦਲੇ ਸਾਨੂੰ ਕਈ ਕਈ ਦਿਨ ਭੁੱਖੇ ਰਹਿਣਾ ਪੈਂਦਾ ਹੈ। ਮਨ 'ਚ ਸੋਚ ਵਿਚਾਰ ਕਰਦੇ ਕਰਦੇ ਬੜੀ ਦੂਰ ਨਿਕਲ ਆਉਂਦਾ। ਕਹਿੰਦੇ ਆਉਂਦੇ ਆਉਂਦੇ ਰਸਤੇ 'ਚ ਦੇਖਦਾ ਕਿ ਇੰਨੀ ਤਿੱਖੜ ਗਰਮੀ 'ਚ ਉਹ ਹੱਫਿਆ ਪਿਆ ਹੁੰਦਾ ਤੇ ਅੱਗੇ ਸੰਤ ਫਕੀਰ ਬਾਹਰ ਰੁੱਖ ਦੇ ਥੱਲੇ ਬੈਠੇ ਹੁੰਦੇ ਨੇ। ਜਾ ਕੇ ਨਮਸਕਾਰ ਕਰਦਾ, ਨਮਸਕਾਰ ਕਰਕੇ ਸੰਤ ਫਕੀਰ ਨੂੰ ਕਹਿਣ ਲੱਗ ਜਾਂਦਾ, ਕਹਿੰਦਾ ਸੰਤ ਜੀ ਮੇਰੇ ਘਰ ਬੜੇ ਦੁੱਖ ਆਏ ਪਏ ਨੇ। ਕਹਿੰਦਾ ਅਸੀਂ ਕਈ ਵਾਰ ਭੁੱਖੇ ਸੌਂਦੇ ਹਾਂ, ਇਹੋ ਜਿਹੀ ਨੌਬਤ ਆ ਗਈ ਹੈ, ਤੁਸੀਂ ਮੈਨੂੰ ਕੋਈ ਰਾਹ ਦੇਵੋ ਕਿ ਐਸਾ ਕਦੀ ਨਾ ਹੋਵੇ, ਮੇਰੇ ਘਰ ਦੇ ਜੀਅ ਭੁੱਖੇ ਨਾ ਸੌਣ। ਸੰਤ ਫਕੀਰ ਕਹਿੰਦੇ ਪਹਿਲਾਂ ਤੂੰ ਇੱਥੇ ਆਰਾਮ ਕਰ ਲੈ, ਪਾਣੀ ਦਾ ਘੁੱਟ ਪੀ ਲੈ, ਫਿਰ ਦੇਖ ਉਹ ਸਾਹਮਣੇ ਦਰਿਆ ਹੈ, ਉਹ 'ਚ ਉਹਦੇ ਵਿੱਚ ਜਾਲ ਸੁੱਟ, ਮੱਛੀ ਫੜ ਤੇ ਨਾਲ ਹੀ ਇੱਥੇ ਨਗਰ ਦੇ ਉੱਥੇ ਵੇਚ ਕੇ ਤੇ ਪੈਸੇ ਟਕਾ ਲੈ ਕੇ ਘਰ ਚਲਾ ਜਾ। ਇਸ ਤਰ੍ਹਾਂ ਤੂੰ ਆਪਣੇ ਜੀਵਨ ਨੂੰ ਚਲਾ ਸਕਦਾ ਹੈ। ਹੁਣ ਸੰਤ ਫਕੀਰ ਨੇ ਕਿਹਾ ਤੇ ਆਰਾਮ ਕਰ ਲੈ ਤੇ ਪਾਣੀ ਦਾ ਘੁੱਟ ਪੀ ਲੈ, ਪਰ ਉਹਦੇ ਅੱਖਾਂ ਦੇ ਸਾਹਮਣੇ ਆਪਣੀ ਰੋਂਦੀ ਹੋਈ ਘਰਵਾਲੀ ਤੇ ਵਿਲਕਦਾ ਹੋਇਆ ਬੱਚਾ ਉਹ ਉਸ ਨੂੰ ਨਜ਼ਰ ਆ ਰਿਹਾ ਸੀ। ਉਹ ਜਿਹੜੀ ਬਾਰ-ਬਾਰ ਤਸਵੀਰ ਉਹਦੇ ਸਾਹਮਣੇ ਉਹਨਾਂ ਦੀ ਆਉਂਦੀ ਆ ਰਹੀ ਸੀ। ਉਹਨੇ ਪਾਣੀ ਪੀ ਉਹਨੇ ਪਾਣੀ ਨਾ ਪੀਤਾ ਤੇ ਉੱਥੇ ਆਰਾਮ ਕਰਨ ਲੱਗ ਗਿਆ। ਦਰਿਆ ਦੇ ਕੰਢੇ ਗਿਆ ਤੇ ਉੱਥੇ ਇੱਕ ਮਨੁੱਖ ਬੈਠਾ ਸੀ, ਉਹ ਪ੍ਰਸ਼ਾਦਾ ਛਕੀ ਜਾਵੇ। ਉਸ ਤੋਂ ਪੁੱਛ ਕੇ ਇਸਨੇ ਕਿਹਾ ਕਿ ਜਿੰਨਾ ਸਮਾਂ ਤੁਸੀਂ ਪ੍ਰਸ਼ਾਦਾ ਛਕਦੇ ਹੋ, ਆਰਾਮ ਕਰਦੇ ਹੋ, ਤੁਹਾਡਾ ਜਾਲ ਮੈਂ ਲੈ ਲਵਾਂ? ਉਹਨੇ ਕਿਹਾ ਕਿ ਭਰਾਵਾ ਲੈ ਲੈ, ਉਂਝ ਵੀ ਖਾਲੀ ਪਿਆ ਹੈ। ਉਹਨੇ ਵਿੱਚ ਜਾਲ ਸੁੱਟਿਆ ਤੇ ਕੁਝ ਹੀ ਦੇਰ ਬਾਅਦ ਕੁਝ ਮੱਛੀਆਂ ਆ ਗਈਆਂ। ਕਹਿੰਦੇ ਉਹਨੇ ਮੱਛੀਆਂ ਉਹ ਆਪਣੀ ਬੁੱਕਲ ਦੇ ਵਿੱਚ ਲਈਆਂ ਤੇ ਨਾਲ ਦੇ ਨਗਰ ਦੇ ਵਿੱਚ ਜਾ ਕੇ ਵੇਚ ਕੇ ਆਇਆ। ਵੇਚ ਕੇ ਕੁਝ ਪੈਸੇ ਮਿਲੇ। ਪੈਸੇ ਮਿਲਣ 'ਤੇ ਉਹਨੇ ਕੁਝ ਰੋਟੀਆਂ ਖਰੀਦੀਆਂ ਤੇ ਕੁਝ ਖਾਣ ਦਾ ਹੋਰ ਸਮਾਨ ਖਰੀਦ ਕੇ ਤੇ ਘਰ ਵੱਲ ਨੂੰ ਚੱਲਣ ਲੱਗਦਾ।
ਮਨ 'ਚ ਖਿਆਲ ਆਉਂਦਾ ਕਿ ਜਿਹੜੇ ਉੱਥੇ ਸੰਤ ਫਕੀਰ ਬੈਠੇ ਸਨ, ਦੱਸਿਆ ਹੈ ਜਿਨ੍ਹਾਂ ਨੇ ਮੈਨੂੰ, ਉਹਨਾਂ ਹੀ ਮੈਨੂੰ ਇਹ ਤਾਂ ਰੋਟੀ ਦਾ ਰਾਹ ਦੱਸਿਆ ਸੀ, ਇਹ ਜੁਗਤ ਦੱਸੀ ਸੀ ਕਿ ਰੋਟੀ ਕਿਸ ਤਰ੍ਹਾਂ ਮਿਲੇਗੀ, ਤੇ ਪਹਿਲਾਂ ਇਹ ਸਾਰਾ ਹਿੱਸਾ ਉਹਨਾਂ ਦਾ ਬਣਦਾ ਹੈ, ਉਹਨਾਂ ਨੂੰ ਦੇਵਾਂ, ਕਿਉਂਕਿ ਉਹ ਵੀ ਕਈ ਦਿਨਾਂ ਤੋਂ ਭੁੱਖੇ ਬਤੀਤ ਹੋਣਦੇ ਹਨ। ਉਹ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੇ ਸਾਹਮਣੇ ਉਹ ਰੋਟੀ ਜੋ ਵੀ ਖਾਣ ਦਾ ਸਮਾਨ ਲਿਆਇਆ ਸੀ ਉਹਨਾਂ ਦੇ ਚਰਨਾਂ 'ਚ ਰੱਖ ਦਿੰਦਾ ਹੈ। ਕਹਿੰਦਾ, ਸੰਤ ਜੀ, ਤੁਸੀਂ ਮੈਨੂੰ ਰੋਟੀ ਦਾ ਰਾਹ ਦੱਸਿਆ ਤੇ ਆਹ ਲਓ, ਤੁਹਾਡੇ ਲਈ ਮੈਂ ਸਾਰਾ ਕੁਝ ਲੈ ਕੇ ਆਇਆ ਹਾਂ। ਮੰਨਿਆ ਕਿ ਮੇਰੀ ਘਰਵਾਲੀ ਤੇ ਮੇਰਾ ਬੱਚਾ ਭੁੱਖਾ ਹੈ, ਪਰ ਤੁਸੀਂ ਵੀ ਤਾਂ ਕਈ ਦਿਨਾਂ ਦੇ ਭੁੱਖੇ ਲੱਗਦੇ ਹੋ। ਸਾਨੂੰ ਤਾਂ ਹੁਣ ਆਦਤ ਹੋ ਗਈ ਹੈ ਭੁੱਖੇ ਢਿੱਡ ਸੌਣ ਦੀ, ਪਰ ਤੁਸੀਂ ਇਹ ਸਾਰਾ ਕੁਝ ਖਾ ਲਓ, ਮੈਂ ਹੋਰ ਜਿਹੜਾ ਰਾਹ 'ਚੋਂ ਫੜ ਕੇ ਤੇ ਲੈ ਆਵਾਂਗਾ। ਸੰਤ ਫਕੀਰ ਨੇ ਕਿਹਾ ਕਿ ਭਲਿਆ ਪੁਰਖਾ, ਜੁਗਤ ਜ਼ਰੂਰ ਮੈਂ ਦੱਸੀ ਸੀ, ਪਰ ਮਿਹਨਤ ਤੇ ਉੱਦਮ ਤੂੰ ਆਪ ਕੀਤਾ, ਤੇ ਜੇਕਰ ਤੈਨੂੰ ਮੇਰੇ ਹਾਲਾਤ ਵੇਖ ਕੇ ਲੱਗਦਾ ਕਿ ਮੈਂ ਭੁੱਖਾ ਹਾਂ, ਇਹ ਮੇਰੇ ਸਰੀਰ ਦੀ ਬਣਤਰ ਹੈ, ਮੈਂ ਜ਼ਰੂਰਤ ਪੈਣ ਤੇ ਹੀ ਖਾਂਦਾ ਹਾਂ, ਪਰ ਫਿਰ ਵੀ ਤੇਰਾ ਬਹੁਤ ਬਹੁਤ ਸ਼ੁਕਰਾਨਾ ਕਿ ਤੂੰ ਪਰਮਾਤਮਾ ਦੇ ਦਿੱਤੇ ਨੂੰ ਇੰਨਾ ਬਲ ਤੇ ਇੰਨਾ ਸਬਰ ਤੈਨੂੰ ਬਖਸ਼ਿਆ ਹੋਇਆ ਕਿ ਤੂੰ ਮੇਰੇ ਜੋਗਾ ਵੀ ਕੱਢਿਆ। ਤੇਰੇ ਅੰਦਰ ਨੇਕੀ ਬੜੀ ਕੁੱਟ-ਕੁੱਟ ਕੇ ਸਮਾਈ ਪਈ ਹੈ, ਇਹ ਨੇਕੀ ਤੈਨੂੰ ਤਾਰ ਦੇਵੇਗੀ। ਇੰਨਾ ਕਹਿ ਕੇ ਉਹ ਸੰਤ ਫਕੀਰ ਕਹਿੰਦੇ, ਜਾ, ਇਹਦੀ ਜ਼ਰੂਰਤ ਘਰ ਹੈ। ਕਹਿੰਦੇ ਤੁਰਦਾ ਤੁਰਦਾ ਜਾਂਦਾ ਹੁੰਦਾ ਤੇ ਅੱਗੇ ਰਾਹ ਦੇ ਵਿੱਚ ਨਗਰ ਤੋਂ ਬਾਹਰ ਇੱਕ ਛੋਟੀ ਜਿਹੀ ਛੰਨ ਬਣੀ ਹੁੰਦੀ ਹੈ। ਉਹਦੇ ਬਾਹਰ ਇੱਕ ਬਜ਼ੁਰਗ ਮਾਈ ਬੈਠੀ ਹੁੰਦੀ ਹੈ ਤੇ ਨਾਲ ਇੱਕ ਛੋਟੀ ਜਿਹੀ ਕੁੜੀ ਬੈਠੀ ਹੁੰਦੀ ਹੈ। ਉਹ ਕੁੜੀ ਉੱਚੀ ਉੱਚੀ ਰੋਂਦੀ ਜਾਂਦੀ ਹੈ। ਹੁਣ ਉਹ ਜਾ ਕੇ ਕੋਲ ਪੁੱਛਦਾ ਹੈ, ਕੀ ਗੱਲ ਮਾਈ, ਇਹ ਕਿਉਂ ਰੋਂਦੀ ਪਈ ਹੈ? ਮਾਈ ਕਹਿੰਦੀ, ਪੁੱਤ, ਮੇਰੀ ਨੂੰਹ ਤੇ ਜਿਹੜਾ ਮੇਰਾ ਪੁੱਤ ਸੀ ਉਹ ਅਕਾਲ ਚਲਾਣਾ ਕਰ ਗਏ ਨੇ, ਇਕੱਲੀ ਉਹਨਾਂ ਦੀ ਧੀ ਹੈ। ਕਹਿੰਦੇ ਹੁਣ ਮੇਰੇ ਹੱਡ ਜਿਹੜੇ ਉਹ ਬਜ਼ੁਰਗ ਹੋ ਗਏ ਨੇ। ਕਹਿੰਦੇ ਇੱਕ ਰੋਟੀ ਟੁੱਕ ਜਿਹੜਾ ਸਮਾਨ ਹੈ ਸੀ ਉਹ ਦਿਨੇ ਖਵਾਉਂਦੀ ਰਹੀ, ਹੁਣ ਦੋ ਦਿਨ ਹੋ ਗਏ ਅਸੀਂ ਭੁੱਖ ਦੀ ਮਾਰੀਆਂ ਇੱਥੇ ਬੈਠੀਆਂ ਹਾਂ। ਮੈਂ ਤਾਂ ਔਖੇ ਸੌਖੇ ਭੁੱਖ ਬਰਦਾਸ਼ਤ ਕਰ ਲਈ, ਪਰ ਇਹਦੇ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ, ਇਸ ਕਰਕੇ ਰੋਈ ਜਾਂਦੀ ਹੈ। ਹੁਣ ਉਹ ਮਨੁੱਖ ਕੋਲ ਸਾਰਾ ਖਾਣ ਪੀਣ ਦਾ ਸਮਾਨ ਹੁੰਦਾ। ਹੁਣ ਉਹ ਸੋਚਦਾ, ਘਰ ਵੀ ਦੋ ਜਾਣੇ ਭੁੱਖ ਨਾਲ ਵਿਲਕ ਰਹੇ ਨੇ ਤੇ ਇਹ ਵੀ ਭੁੱਖ ਨਾਲ ਵਿਲਕਦੇ ਪਈ ਹੈ, ਪਰ ਇਹਦੇ 'ਚ ਮੇਰੇ ਘਰ ਵਾਲਿਆਂ 'ਚ ਕੀ ਫਰਕ ਰਹਿ ਗਿਆ? ਜੇਕਰ ਇਹਨਾਂ ਕੋਲੋਂ ਮੁੱਖ ਮੋੜ ਕੇ ਘਰ ਚਲਾ ਗਿਆ ਤੇ ਘਰ ਜਾ ਕੇ ਵੀ ਰੋਟੀ ਨਹੀਂ ਲੰਘਣੀ। ਸ਼ਾਇਦ ਪਰਮਾਤਮਾ ਨੇ ਇਹਨਾਂ ਲਈ ਹੀ ਇਹ ਰੋਟੀ ਮੈਨੂੰ ਦਿੱਤੀ ਸੀ। ਉਹ ਮਾਈ ਨੂੰ ਸਾਰਾ ਕੁਝ ਦੇ ਕੇ ਕਹਿੰਦਾ, ਮਾਈ, ਜਦੋਂ ਮੇਰੇ ਕੋਲ ਹੋਰ ਹੋਇਆ ਤਾਂ ਮੈਂ ਹੋਰ ਮਦਦ ਕਰ ਦਿਆਂਗਾ। ਮਾਈ ਨੇ ਜਦੋਂ ਉਹਨੂੰ ਰੋਟੀ ਦਿੱਤੀ ਤਾਂ ਮਾਈ ਦੇ ਹੰਝੂ ਜਿਹੜੇ ਅੱਖੀਆਂ 'ਚ ਅੱਖਾਂ 'ਚੋਂ ਵਗਦੇ ਪਏ ਸਨ, ਉਹ ਹੁਣ ਖੁਸ਼ੀ ਦੇ ਵਿੱਚ ਬਦਲ ਗਏ ਤੇ ਉਹ ਛੋਟੀ ਜਿਹੜੀ ਜਵਾਕੜੀ ਸੀ ਉਹਨੇ ਉਸ ਮਨੁੱਖ ਦੇ ਹੱਥ ਫੜ ਕੇ ਉਸਦਾ ਧੰਨਵਾਦ ਕੀਤਾ। ਉਹਨੂੰ ਅੱਖਾਂ ਨਾਲ ਕਹਿਣ ਲੱਗੇ, ਕਹਿੰਦੇ ਕਿ ਮੈਂ ਸੁਣਿਆ ਸੀ ਜੋ ਰੋਟੀ ਦਿੰਦਾ ਉਹ ਰੱਬ ਦਾ ਰੂਪ ਹੁੰਦਾ, ਤੁਸੀਂ ਰੱਬ ਦੇ ਰੂਪ ਹੋ। ਜਦੋਂ ਇਹ ਗੱਲ ਕਹੀ ਤੇ ਉਹ ਮਨੁੱਖ ਦੇ ਅੱਖਾਂ 'ਚ ਹੰਝੂ ਆਉਣ ਲੱਗ ਗਏ। ਹੁਣ ਉਹ ਜਿਹੜੀ ਧੀ ਸੀ ਉਹ ਬੜੀ ਖੁਸ਼ੀ-ਖੁਸ਼ੀ ਰੋਟੀ ਖਾਂਦੀ ਸੀ। ਹੁਣ ਇਹ ਦੇਖ ਕੇ ਉਹਨੂੰ ਵੀ ਬੜੀ ਖੁਸ਼ੀ ਹੋਈ। ਉਹ ਘਰ ਜਾਂਦਾ ਤੇ ਸੋਚਦਾ ਕਿ ਉਹ ਘਰ ਵਾਲਿਆਂ ਨੂੰ ਆ ਕੇ ਕੀ ਆਖੇਗਾ ਕਿ ਰੋਟੀ ਟੁੱਕ ਲੈ ਕੇ ਆਵੇਗਾ, ਤੇ ਹੁਣ ਦੇਖਿਓ ਖਾਲੀ ਹੱਥ ਜਾਂਦਿਆਂ ਉਹ ਤਾਂ ਮੇਰੀ ਜਾਨ ਨੂੰ ਹੀ ਕਾਹਲੇ ਪੈਣਗੇ। ਇੰਨਾ ਮਨ 'ਚ ਵਿਚਾਰ ਕਰਦੇ ਕਰਦੇ ਪਿੰਡ 'ਚ ਵੜੀ ਜਾਂਦਾ ਹੁੰਦਾ। ਇਹਨਾਂ ਨੂੰ ਕੀ ਹੁੰਦਾ ਕਿ ਪਿੰਡ 'ਚ ਇੱਕ ਮਨੁੱਖ ਪਹਿਲਾਂ ਹੀ ਹੁੰਦਾ ਹੈ, ਕਿਸੇ ਨੂੰ ਕੋਈ ਚੀਜ਼ ਹੋਕਾ ਦੇਣਾ ਹੁੰਦਾ ਸੀ, ਕੋਈ ਢੋਲ ਥਾਲੀ ਵਰਗੀ ਭਾਰੀ ਚੀਜ਼ ਲੈ ਕੇ ਉੱਥੇ ਖੜਾਕਾ ਕਰਕੇ ਉਹਦਾ ਨਾਮ ਲੈਣ ਦਿਆ। ਕਹਿੰਦਾ ਕਿ ਇੱਕ ਮਨੁੱਖ ਬੜੀ ਭਾਰੀ ਖੜਾਕਾ ਕਰਕੇ ਥਾਲੀ ਦਾ ਤੇ ਉਸ ਮਨੁੱਖ ਦਾ ਨਾਮ ਲੈਣ ਦਿਆ ਸੀ। ਮਨੁੱਖ ਬਾਰੇ ਜਿਸ ਨੂੰ ਵੀ ਪਤਾ ਉਹ ਮੈਨੂੰ ਦੱਸੋ। ਕਹਿੰਦੇ ਇੰਨੇ ਨੂੰ ਉਹ ਪਿੰਡ ਵਾਲੇ ਕਹਿੰਦੇ ਕਿ ਉਹ ਸਾਹਮਣੇ ਦੇਖ, ਉਹ ਤੁਰਿਆ ਆਉਂਦਾ ਹੈ, ਉਹਦੀ ਤੂੰ ਭਾਲ ਕਰਦਾ ਪਿਆ ਹੈ। ਹੁਣ ਉਹ ਸੋਚਦਾ ਕਿ ਮੇਰੇ ਨਾਮ ਦਾ ਹੋਕਾ ਕਿਉਂ ਦਿੱਤਾ ਜਾਂਦਾ, ਮੇਰੇ ਤੋਂ ਕੀ ਗਲਤੀ ਹੋ ਗਈ। ਉਹ ਮਨੁੱਖ ਕੋਲ ਆਉਂਦਾ ਤੇ ਉਹਨੂੰ ਜਾ ਕੇ ਕਹਿੰਦਾ, ਤੁਸੀਂ ਮੇਰੇ ਨਾਮ ਦਾ ਹੋਕਾ ਦਿੰਦੇ ਪਏ ਹੋ, ਮੇਰੇ ਤੋਂ ਕੀ ਗਲਤੀ ਹੋ ਗਈ ਹੈ? ਉਹ ਜਿਹੜਾ ਮਨੁੱਖ ਹੋਕਾ ਦਿੰਦਾ ਸੀ ਮੁਸਕਰਾ ਕੇ ਕਹਿੰਦਾ, ਭਲਿਆ ਪੁਰਖਾ, ਤੇਰੇ ਤੋਂ ਕੋਈ ਗਲਤੀ ਨਹੀਂ ਹੋਈ। ਜਦੋਂ ਤੂੰ ਛੋਟਾ ਜਿਹਾ ਸੀ ਉਦੋਂ ਤੇਰੇ ਪਿਤਾ ਜੀ ਕਹਿੰਦੇ ਵਪਾਰ ਕਰਿਆ ਕਰਦੇ ਸੀ ਮੇਰੇ ਨਾਲ। ਕਹਿੰਦੇ ਵਪਾਰ ਕਰਦੇ ਸੀ ਤੇ ਉਸ ਸਮੇਂ ਮੇਰਾ ਜਿਹੜਾ ਵਪਾਰ ਸਾਰਾ ਡੁੱਬ ਗਿਆ ਸੀ। ਤੇਰੇ ਪਿਤਾ ਜੀ ਤੋਂ ਮੈਂ ਧਨ ਰਾਸ਼ੀ ਉਧਾਰ ਦੇ ਰੂਪ ਦੇ ਵਿੱਚ ਲਈ ਸੀ। ਕਹਿੰਦੇ ਉਸ ਸਮੇਂ ਮੇਰੇ ਹਾਲਾਤ ਚੰਗੇ ਨਹੀਂ ਸਨ। ਕਹਿੰਦੇ ਹੌਲੀ ਹੌਲੀ ਜਦੋਂ ਵਪਾਰ ਚੜ੍ਹਨ ਲੱਗਾ ਤੇ ਮੇਰੇ ਪਿਤਾ ਜੀ ਦਾ ਉਹ ਹਿੱਸਾ ਆਪਣੇ ਕੋਲੋਂ ਰੱਖਿਆ। ਮੈਂ ਤੇਰੇ ਪਿਤਾ ਜੀ ਨੂੰ ਬੜਾ ਲੱਭਿਆ ਪਰ ਮੈਨੂੰ ਕਿਤੋਂ ਨਹੀਂ ਲੱਭੇ। ਕਹਿੰਦੇ ਉਹਨੇ ਭਲੇ ਪੁਰਖ ਨੇ ਕਿਹਾ ਕਿ ਉਹ ਤਾਂ ਲੰਮੇ ਅਰਸੇ ਤੋਂ ਅਕਾਲ ਚਲਾਣੇ ਕਰਕੇ, ਕਹਿੰਦੇ ਕਿ ਇਸ ਕਰਕੇ ਪਤਾ ਨਹੀਂ ਸੀ ਲੱਗਾ। ਮੈਂ ਪੁੱਛਦਾ ਪੁਛਾਉਂਦਾ ਕਿਸੇ ਨੇ ਦੱਸਿਆ ਕਿ ਉਸਦੀ ਔਲਾਦ ਫਲਾਣੇ ਨਗਰ ਵਿੱਚ ਰਹਿੰਦੀ ਹੈ। ਮੈਂ ਉਸ ਸਮੇਂ ਉਹਨਾਂ ਤੋਂ ਵੀਹ ਹਜ਼ਾਰ ਸੋਨੇ ਦੀਆਂ ਮੋਹਰਾਂ ਲਈਆਂ ਸਨ, ਜੋ ਮੈਂ ਵਪਾਰ ਵਿੱਚ ਲਾ ਦਿੱਤੀਆਂ। ਹੁਣ ਉਹ ਇੱਕ ਲੱਖ ਸੋਨੇ ਦੀਆਂ ਮੋਹਰਾਂ ਬਣ ਗਈਆਂ ਨੇ ਤੇ ਮੈਂ ਉਹੀ ਤੈਨੂੰ ਅਦਾ ਕਰਨ ਆਇਆ ਹਾਂ। ਉਹਨੇ ਇੱਕ ਵੱਡੀ ਸਾਰੀ ਬੋਰੀ ਕੱਢੀ ਤੇ ਉਹਨੂੰ ਦੇ ਕੇ ਕਿਹਾ ਕਿ ਤੂੰ ਰੱਬ ਦਾ ਰੂਪ ਹੈ। ਮੈਂ ਤੇਰੇ ਪਿਤਾ ਜੀ ਰੱਬ ਦਾ ਰੂਪ ਸਨ ਤੇ ਇਹਨੂੰ ਰੱਬ ਦੇ ਰੂਪ ਅੱਗੇ ਖਰਚ ਕਰੀਂ। ਇੰਨਾ ਕਹਿ ਕੇ ਉੱਥੋਂ ਚਲਾ ਗਿਆ। ਹੁਣ ਉਹ ਘਰ ਸੋਚਦਾ ਜਾਂਦਾ ਕਿ ਪਰਮਾਤਮਾ ਨੇ ਸ਼ਾਇਦ ਕੋਈ ਨਾ ਕੋਈ ਰੂਪ ਵਿੱਚ ਆ ਕੇ ਮਦਦ ਕਰਨੀ ਹੀ ਕਰਨੀ ਹੁੰਦੀ ਹੈ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਪਰਮਾਤਮਾ ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਆਪਣੀ ਮਦਦ ਕਰਦੇ ਨੇ। ਪਰਮਾਤਮਾ ਉਹ ਦੋ ਪ੍ਰਸ਼ਾਦੇ ਮੇਰੇ ਜਨਮਾਂ ਜਨਮਾਂ ਦੀ ਗਰੀਬੀ ਦੂਰ ਕਰ ਗਏ ਨੇ। ਕਹਿੰਦੇ ਉਹ ਪ੍ਰਸ਼ਾਦੇ ਜਿਹੜੇ ਸਨ ਉੱਥੋਂ ਦੇ ਹੁਣ ਮਨ ਜਿਹੜਾ ਸੰਤੁਸ਼ਟੀ ਦਾ ਭਾਵ ਸੀ। ਹੁਣ ਉਹ ਬੋਰੀ ਲੈ ਕੇ ਤੇ ਘਰ ਗਿਆ। ਘਰ ਵਾਲੀ ਕਹਿੰਦੀ, ਕੁਝ ਲੈ ਕੇ ਆਏ ਹੋ? ਉਹਨੇ ਉਹ ਬੋਰੀ ਅੱਗੇ ਖੋਲ੍ਹ ਦਿੱਤੀ। ਜਦੋਂ ਅੱਗੇ ਖੋਲ੍ਹੀ ਤੇ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਹੁਣ ਉਹਨੇ ਉਹਨੂੰ ਸਾਰੀ ਗਾਥਾ ਸੁਣਾਈ ਜੋ ਵੀ ਉਹਦੇ ਨਾਲ ਵਾਪਰਿਆ। ਕਹਿੰਦੇ ਕਿ ਉਹ ਉਸ ਘਰ ਦੇ ਜਿਹੜਾ ਨਗਰ ਸੀ, ਉਹਦੇ 'ਚ ਸੋਹਣਾ ਘਰ ਮਕਾਨ ਬਣਾ ਲਿਆ। ਉੱਥੇ ਹਰ ਸਮੇਂ ਉਹ ਲੰਗਰ ਦੀ ਵਿਵਸਥਾ ਕਰਦੇ, ਕੋਈ ਆਉਂਦਾ ਕਦੇ ਖਾਲੀ ਨਾ ਜਾਂਦਾ, ਹਰ ਇੱਕ ਦੀ ਜ਼ਰੂਰਤ ਦੀ ਮਦਦ ਕਰਦੇ। ਹੁਣ ਇੱਥੋਂ ਸੰਗਤ ਜੀ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ? ਹਮੇਸ਼ਾ ਇਹ ਗੱਲ ਯਾਦ ਰੱਖੋ, ਜਦੋਂ ਪਰਮਾਤਮਾ ਦੀ ਬਣਾਈ ਖਲਕਤ ਦਾ ਛੋਟੇ ਤੋਂ ਛੋਟਾ ਜੀਅ ਦਾ ਆਪਾਂ ਧਿਆਨ ਰੱਖਦੇ ਹਾਂ ਤਾਂ ਪਰਮਾਤਮਾ ਫਿਰ ਆਪਣੀ ਮਦਦ ਕਰਦੇ ਨੇ। ਜੋ ਮੇਰੇ ਜੀਆਂ ਦੀ ਮਦਦ ਕਰਦਾ ਹੈ, ਫਿਰ ਉਹਦੀ ਮਦਦ ਕਰਦੇ ਨੇ ਤੇ ਹੁਣ ਜ਼ਿੰਮੇਵਾਰੀ ਬਣ ਜਾਂਦੀ ਹੈ। ਇਸ ਲਈ ਜਦੋਂ ਵੀ ਕਦੀ ਪਰਮਾਤਮਾ ਨੇ ਤੁਹਾਨੂੰ ਜੇਕਰ ਲੋੜਵੰਦ ਦੀ ਮਦਦ ਕਰਨ ਦੇ ਰੂਪ ਵਿੱਚ ਰੱਖਿਆ ਹੋਇਆ ਹੈ, ਤੁਹਾਡੇ ਕੋਲ ਕੁਝ ਹੈ ਤਾਂ ਤੁਸੀਂ ਉਸਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਕਿਉਂਕਿ ਪਰਮਾਤਮਾ ਦੇਖਦਾ ਹੈ ਜਿਹਦੇ 'ਚ ਨੇਕੀ ਸਬਰ ਬਹੁਤ ਜ਼ਿਆਦਾ ਹੈ ਤੇ ਉਹਦੇ ਘਰ ਫਿਰ ਆਪੇ ਹੀ ਧਨ ਦੇ ਅਪਾਰ ਭੰਡਾਰ ਖੁੱਲ੍ਹ ਜਾਂਦੇ ਨੇ। ਦਾਨ ਪੁੰਨ ਕਰਦੇ ਹੋ ਤਾਂ ਨਾਲ ਤੁਸੀਂ ਇਹ ਦੇਖਿਆ ਕਰੋ ਕਿ ਅਗਲੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ। ਜੇ ਦੋ ਪ੍ਰਸ਼ਾਦੇ ਦਾਨ ਕਰਦੇ ਹੋ ਤਾਂ ਦੇਖੋ ਤਨ ਤੇ ਵਸਤਰ ਹੈਗੇ ਨੇ, ਜੇ ਨਹੀਂ ਹੈਗੇ ਤਾਂ ਦੇਣ ਵਾਲਿਆਂ 'ਚ ਪਰਮਾਤਮਾ ਨੇ ਰੱਖਿਆ ਹੈ, ਉਹਦਾ ਤਨ ਢੱਕ ਦਿਓ। ਜੇ ਤਨ ਤੇ ਕੱਪੜੇ ਹੈ ਤੇ ਪੈਰਾਂ 'ਚ ਜੋੜਾ ਨਹੀਂ ਹੈ ਤਾਂ ਉਹਨੂੰ ਜੋੜਾ ਪਵਾ ਦਿਓ। ਇਹ ਦੇਖੋ ਕਿ ਸਰੀਰ ਤੰਦਰੁਸਤ, ਜੇ ਦਵਾਈ ਬੂਟੀ ਦੀ ਜ਼ਰੂਰਤ ਹੈ ਤਾਂ ਉਹ ਦਵਾ ਦਿਓ। ਇਹ ਦੇਖੋ ਕਿ ਸਰੀਰ ਤੰਦਰੁਸਤ ਹੈ, ਜੇ ਦਵਾਈ ਬੂਟੀ ਦੀ ਜ਼ਰੂਰਤ ਹੈ ਤਾਂ ਉਹ ਦਵਾ ਦਿਓ। ਕਿਸੇ ਦੇ ਘਰ ਕੋਈ ਪੜ੍ਹਨ ਵਾਲਾ ਜਵਾਕ ਹੈ ਪਰ ਕਾਪੀ ਪੈਨਸਲ ਨਹੀਂ ਹੈ ਤਾਂ ਉਹ ਦਵਾ ਦਿਓ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਡੇ ਵੱਲੋਂ ਕੀਤੀਆਂ ਦਾਨ ਕਿਸੇ ਦੀ ਜ਼ਿੰਦਗੀ ਬਦਲ ਸਕਦੀਆਂ ਨੇ। ਜੋ ਤੁਸੀਂ ਕਿਸੇ ਦੀ ਜ਼ਿੰਦਗੀ ਬਦਲੋਗੇ ਤਾਂ ਪਰਮਾਤਮਾ ਤੁਹਾਡੀ ਜ਼ਿੰਦਗੀ ਜ਼ਰੂਰ ਬਦਲਣਗੇ, ਕਿਉਂਕਿ ਕਿਸੇ ਵੱਲ ਵਧਾਇਆ ਮਦਦ ਦਾ ਹੱਥ ਪਰਮਾਤਮਾ ਕਈ ਛਾਵਾਂ ਤੁਹਾਡੇ 'ਤੇ ਕਰ ਦਿੰਦਾ ਹੈ, ਤੁਹਾਡੀ ਜ਼ਿੰਦਗੀ 'ਚੋਂ ਤਮਾਮ ਦੁੱਖ ਦੂਰ ਕਰ ਦਿੰਦਾ ਹੈ। ਫਿਰ ਆਓ ਰਲ ਮਿਲ ਕੇ ਪਰਮਾਤਮਾ ਦੇ ਲੜ ਲੱਗੀਏ ਅਤੇ ਦਾਨ ਪੁੰਨ ਕਰੀਏ, ਸਰਬੱਤ ਦਾ ਭਲਾ ਮੰਗੀਏ, ਲੋੜਵੰਦ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।